ਅੱਜ 100 3204f 682 682 682 ਉਹਨੇ ਕਦੇ ਮਾੜੋ ਪੇਸ਼ ਕੀਤੀ ਇੱਕ ਕੰਪਨੀ ਦਾ ਜਾ ਕੇ ਹੈਗੀ ਯਾਰ ਸੀ ਆਪਾਂ ਨਿਕਲੇ ਤੇ ਹੁਣ ਆਂ ਪਾਠਵਾਂ ਤੇ ਪੰਜ ਮਿੰਟ ਤੇ ਗੱਲ ਇਸ ਬੀਨ ਵਿੱਚ ਹੋ ਰਹੀ ਹੈ ਜਾਨਾ ਕਰਨ ਲਈ ਬੇਰ ਸਿੰਘ ਤੋਂ ਆਹ ਬਈ ਇਹ ਕੀ ਹਾਸਾ ਹੋਇਆ ਆ ਸਾ ਇਸੀਡੈਂਟ ਹੋਇਆ ਵੀਰੇ ਇਹ ਓਵਰ ਸਵੀਟ ਗੱਡੀ ਆ ਰਹੀ ਸੀ ਮਗਰੋਂ ਤੇ ਮਗਰ ਮਾਲਾ ਬੇਰ ਸਿੰਘ ਤੋਂ ਆ ਰਹੀ ਸੀ ਗੰਨਾਯਾ ਸਿੰਘ ਦਾ ਨਾਂ ਸੀਗਾ ਇਹਦੇ ਮਹਿਕਮੇ ਨਹੀਂ ਲੱਗਿਆ ਸੀ ਇੱਥੇ ਮਤਲਬ ਐਂਬੂਲੈਂਸ ਚਲਾਉਂਦਾ ਸੀਗਾ ਤੇ ਵੇਲਾ ਸਪਤਾਲ ਕੋਟਪੂਰੇ ਕਿਸੀ ਵਾਪਰੇ ਜੀ ਬਾਪਰੇ ਕੀ ਉਹਦਾ ਇਸੀਡੈਂਟ ਹੋਇਆ ਉਹਦੀ ਮੌਤ ਹੋ ਗਈ ਥਾਂ ਤੇ ਉਮਰ ਉਹਦੀ 45 ਸਾਲ ਦੇ ਨੇੜੇ ਲਗਭਗ ਹੋ। ਕੀ ਮੰਗ ਕਰਦੇ ਹੋ? ਮੰਗ ਇਹ ਹੈ ਪ੍ਰਸ਼ਾਸਨ ਤੋਂ ਇੱਕ ਤਾਂ ਵੀ ਮਨ ਲੋ ਪੂਰਾ ਇਨਸਾਫ ਮਿਲੇ ਬੰਦੇ ਦਾ ਵੀ ਪੂਰਾ ਸਹੀ ਕਾਰਵਾਈ ਹੋਣੀ ਚਾਹੀਦੀ ਆ। ਜੋ ਵੀ ਕਨਾਲ ਨੇ ਉਹਨਾਂ ਬਾਪ ਰਿਆਗਾ। ਬਈ ਇੱਕ ਬੰਦਾ ਘਰੋਂ ਚੱਲ ਕੇ ਰੋਟੀ ਖਾ ਕੇ ਤੁਰਿਆਗਾ ਤੇ ਚਾਂ ਚਾਂ ਕਨਾਲ ਨੇ ਉਹਦੀ ਮੌਤ ਹੋ ਗਈ ਆ। ਨਾ ਕਿਸੇ ਅਗਲੇ ਨੂੰ ਪਤਾ ਨਾ ਕਿਸੇ ਪਿਛਲੇ ਨੂੰ ਪਤਾਗਾ। ਤੇ ਦੂਜੇ ਨੰਬਰ ਤੇ ਗੱਡੀ ਵਾਲਿਆਂ ਦਾ ਪੂਰਾ ਪ੍ਰਤਾਹ ਹੋਣੀ ਚਾਹੀਦੀ ਵੀ ਕੀ ਕਾਰਨ ਸੀਗਾ ਕੀ ਵਜ੍ਹਾ ਸੀ ਬਈ ਬੰਦਾ ਮਗਰੋਂ ਚੱਕਿਆਗਾ ਇੱਕ ਤਾਂ ਆਪਾਂ ਕਹਿ ਦਈਏ ਨਾ ਵੀ ਅੱਗੋਂ ਆਉਂਦੇ ਰੈਸੀਡੈਂਟ ਹੋ ਗਿਆ ਜਾਂ ਕੁਦਰਤੀ ਉਹ ਤਾਂ ਹੋ ਗਿਆ ਇੱਕ ਬੰਦੇ ਨੇ ਮਗਰੋਂ ਚੱਕਿਆਗਾ ਠੀਕ ਹੈ ਹਾਂ ਮਗਰੋਂ ਚੱਕਣ ਦਾ ਕੀ ਕਾਰਨ ਹੈ ਮਗਰੋਂ ਤਾਂ ਆਪਾਂ ਸਾਰਾ ਕੁਝ ਪਤਾ ਹੀ ਹੁੰਦਾ ਵੀ ਮ ਆਪਣੇ ਮੂਰੇ ਚੀਜ਼ ਜਾਂਦੀ ਹੈ ਹਰ ਇੱਕ ਚੀਜ਼ ਦਾ ਚਾਨਣ ਹੁੰਦਾ ਹੀ ਹੈ ਇੱਕ ਇਹ ਰੋਡ ਦਾ ਵੀ ਡੈਕ ਦਾ ਵੀ ਕਿੰਨੇ ਵਾਰਾਂ ਧਰਨੇ ਲਾ ਚੁੱਕੇ ਆ ਮਿਕਸ ਪ੍ਰਸ਼ਾਸਨ ਨੇ ਰੋਡ ਬਾਰੇ ਜਮਾਂ ਹੀ ਨਹੀਂ ਗੌਰ ਇਹ ਰੋਡ ਖੁੱਲਾ ਹੋਣ ਵਾਲਾਗਾ ਤੇ ਫਿਰ ਕਿਹਨੇ ਥਾਂ ਥਾਂ ਖੱਡਿਆ ਪਰ ਜੈਤੂ ਦੇ ਪਰਦਾ ਬੁਰਾ ਹਾਲ ਹੀ ਹੈ ਚਲੋ ਇਸਦਾ ਕੋਈ ਮਾਰਾ ਠੀਕ ਆ ਪ੍ਰਸ਼ਾਸਨ ਨੂੰ ਇਹੀ ਰੋਡ ਦਾ ਵੀ ਕੋਈ ਆਪਦੀ ਯਾਰ ਕਰਨ ਨਾਲ ਸਰ ਕੋੜਪਰੇ ਜੈਤੂ ਰੋਡ ਤੇ ਇੱਕ ਐਕਸੀਡੈਂਟ ਹੋਇਆ ਕੋਈ ਸਾਈਕਲ ਵਾਲੇ ਬੰਦੇ ਦੀ ਡੈਥ ਹੋਈ ਹੈ ਸਰ ਕੀ ਸਾਰਾ ਮਸਲਾ ਹੈ ਜੀ ਗਰਨਾਵ ਸਿੰਘ ਜਿਆਲ ਕੋਈ ਸਿਵਲ ਹਸਪਤਾਲ ਚ ਡਰਾਈਵਰ ਲੱਗਾ ਹੀ ਐਂਬੂਲੈਂਸ ਤੇ ਜੀ ਇਹ ਡਿਊਟੀ ਤੇ ਜਾ ਰਿਹਾ ਸੀ ਤਣਕੇ ਸੁਭਾ ਜੀ ਪਿੱਛੋਂ ਇੱਕ ਕਾਰ ਆਈ ਕਾਰ ਨਾਲ ਹਿੱਟ ਹੋ ਗਿਆ ਜੀ ਇਸ ਦੇ ਮੌਕੇ ਤੇ ਮੌਤ ਹੋ ਗਈ ਹੈ ਜੀ ਇਹ ਕਾਰਵਾਈ ਕਰ ਰਹੀ ਜਿਹੜੀ ਕਾਰਵਾਈ ਕਰਉਣਗੇ ਉਹ ਹਮਲਾਵਰਾਂ ਕੁਛ ਲਿਆਦੀ ਜਾਊਗੀ ਕੋਈ ਪਤਾ ਲੱਗਿਆ ਵੀ ਕਾਰ ਵਾਲੇ ਕੌਣ ਸੀ ਕਾਰ ਵਾਲਾ ਹਜੇ ਕੋਈ ਪਤਾ ਨਹੀਂ ਲੱਗਾ ਜੀ ਦੇਖਦੇ ਆ ਕੋਈ ਉਹਦਾ ਵੀ ਕਿੱਥੋਂ ਦੇ ਆ ਕਿੱਥੋਂ ਦੇ ਨੇ ਤੇ ਉਹ ਮੌਕੇ ਤੋਂ ਭੱਜ ਗਏ ਕਾਰ ਵਾਲੇ